ਸਰਦਾਰ ਸਾਹਿਬ ਤਾਂ ਨਹੀਂ ਸਾਡੇ ਕਹੇ ਤੇ ਮੁੜਦੇ ਮੇਰਾ ਵੀਰ, ਮਗਰ ਬਾਕੀ ਦੁਨਿਆਵੀ ਤੌਰ ਤੇ ਜੋ ਹੈ ਤੁਹਾਡੇ ਨਾਲ ਉਹਨਾਂ ਦੀ ਸਿਫਤੀ ਬੜੇ ਤੁਹਾਡੇ ਬਜ਼ੁਰਗਾਂ ਦੀ, ਜਿਹਦੇ ਨਾਲ ਵੀ ਗੱਲ ਹੋਈ ਹੈ ਨਾ ਜੀ, ਸਿਫਤੀ ਕਰਦੇ ਕਿ ਹੁਣੇ ਕੋਈ ਦੱਸ ਰਿਹਾ ਕਿ ਅਸੀਂ ਬਲਟੋਇਓਂ ਗਏ ਤੇ ਜਾ ਕੇ ਕਹਿੰਦਾ ਚਾਹ ਪੀ ਕੇ ਜਾਣੀ ਆ, ਕੰਮ ਕੀਤਾ ਚਾਹ ਪੀ ਕੇ ਜਾਣੀ, ਮਤਲਬ ਸਾਰੇ ਬੜੀ ਇਸ ਗੱਲ ਦੀ ਕਦਰ ਪਾਉਂਦੇ ਸੀ ਇਨਸਾਨੀਅਤ ਦੀ।
ਐਜ਼ ਅ ਪੁਲਿਸ ਵਾਲੇ ਦੀ ਬੱਚੀ, ਮੈਂ ਆਪਣੇ ਆਲੇ ਦੁਆਲੇ ਉਹਨਾਂ ਖਿਲਾਫ ਲੋਕਾਂ ਖਿ- ਪੁਲਿਸ ਵਾਲੇ ਲੋਕਾਂ ਖਿਲਾਫ ਖਾਸ ਕਰ ਮੈਂ ਮਾੜਾ ਹੀ ਸੁਣਿਆ, ਪਰ ਮੈਂ ਅੱਜ ਤੱਕ ਨਹੀਂ ਸੀ ਬੋਲੀ। ਪਰ ਅੱਜ ਮੈਂ ਬੋਲ ਕੇ ਦੱਸਣਾ ਚਾਹੁੰਦੀ ਹਾਂ ਕਿ ਹਰ ਕੋਈ ਪੁਲਿਸ ਵਾਲਾ, ਕੋਈ ਵੀ ਕੋਈ ਵੀ ਹਰ ਕੋਈ ਇਨਸਾਨ, ਉਹਨੂੰ ਉਹਦੇ ਆਕੂਪੇਸ਼ਨ ਦੇ ਤੌਰ ਤੇ ਨਾ ਦੇਖੋ ਕਿ ਤੁਸੀਂ ਓਵਰਆਲ ਸਾਰਿਆਂ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ ਪੁਲਿਸ ਵਾਲਾ ਹੈ, ਇਹ ਤੇ ਇਹੀ ਹੋਊਗਾ, ਇਹ ਤੇ ਇਦਾਂ ਦਾ ਹੀ ਹੋਊਗਾ, ਚੰਗਾ ਹੋ ਗਿਆ ਗੋਲੀ ਵੱਜ ਗਈ, ਬਹੁਤ ਲੋਕੀ ਕਹਿੰਦੇ ਆ। ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ, ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ, ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ, ਉਹਨਾਂ ਨੇ ਉਹਨਾਂ ਨੂੰ ਸਾਂਭਿਆ, ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਸੀ। ਨਹੀਂ ਤੇ ਜੋ ਉਹਨਾਂ ਦੇ ਸਰੀਰ ਦੇ ਹਾਲਾਤ ਸੀ ਉਸ ਟਾਈਮ ਤੇ, ਜਦੋਂ ਅਸੀਂ ਛੋਟੇ ਛੋਟੇ ਸੀ, ਸ਼ਾਇਦ ਔਰਤ ਹੋਣ ਦੇ ਨਾਤੇ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਸੀ ਵੀ ਮੈਂ ਕੀ ਕਰਾਂ ਇਹੋ ਜਿਹੇ ਸਰੀਰ ਨੂੰ ਜਾਂ ਮੈਂ ਕੀ ਕਰਾਂ ਇਹਨਾਂ ਨੂੰ, ਪਰ ਇਹ ਇਹਨਾਂ ਨੇ ਉਹਨਾਂ ਨੂੰ ਅੱਜ ਇੱਥੋਂ ਤੀਕਰ ਲੈ ਕੇ ਆਂਦਾ ਸੀ।
ਹਿੰਮਤ ਨਹੀਂ ਹਾਰੀ ਕਦੇ।
ਉਹ ਸਾਡੀ ਮਾਂ ਸੀ।